ਉੱਠ, ਚੁੱਪ। ਇਹ ਬਣ ਰਹੀ ਹੈ ਅਲਰਜੀ ਦੀ ਦਵਾਈ। ਮੇਰੀ ਕੁੜੀ ਦੇ ਫੇਰ ਹਲਕੇ ਹਲਕੇ ਦਾਣੇ ਸ਼ੁਰੂ ਹੋ ਗਏ ਆ ਹੁਣ। ਜਿੰਨਾ ਟਾਈਮ ਹੈਗੀ ਸੀ ਉਨਾ ਟਾਈਮ ਵਧੀਆ ਰਿਹਾ, ਖਤਮ ਹੋ ਗਈ, ਮੈਂ ਬਣਾਈ ਨਹੀਂ ਤੇ ਅੱਜ ਮੈਂ ਬਣਾ ਰਹੀ ਹਾਂ। ਉਹ ਤੇ ਰਾਤ ਨੂੰ ਬਹੁਤ ਜ਼ਿਆਦਾ ਖਾਰਸ਼ ਜਿਹੀ ਹੋ ਰਹੀ ਹੈ, ਦਾਣੇ ਦਾਣੇ ਜਿਹੇ ਜਿਹੜੇ ਹੋਏ ਉਹਨਾਂ ਤੇ। ਇਹਨੂੰ ਅਸੀਂ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹਾਂ ਬਹੁਤ ਲੰਬੇ ਸਮੇਂ ਲਈ, ਜਿੰਨਾ ਟਾਈਮ ਮਰਜ਼ੀ ਯੂਜ਼ ਕਰੋ। ਕਿਸੇ ਤਰ੍ਹਾਂ ਦੀ ਵੀ ਉੱਦਾਂ ਵੈਸੇ ਅਲਰਜੀ ਹੁੰਦੀ ਹੋਵੇ, ਕੁਛ ਵੀ ਹੁੰਦਾ ਹੋਵੇ, ਤਾਂ ਇਹ ਬਹੁਤ ਵਧੀਆ ਚੀਜ਼ ਆ। ਮੈਂ ਤਾਂ ਖੁਦ ਯੂਜ਼ ਕਰਕੇ ਦੂਜਾ ਕੀ ਦੇਖੀ ਆ ਇਹ ਕਿ ਬਹੁਤ ਵਧੀਆ ਦਵਾਈ ਹੈ। ਇਹਦੇ ਵਿੱਚ ਸਾਨੂੰ ਚਾਹੀਦਾ ਆ ਦੇਸੀ ਤੇਲ, ਜੋ ਮੈਂ ਪਾਇਆ ਹੈ ਫਰਾਈ 'ਚ। ਉਸ ਤੋਂ ਬਾਅਦ ਸਾਨੂੰ ਚਾਹੀਦਾ ਹੈ ਲਸਣ। ਇਹ ਇੰਨੇ ਕੁ ਤੇਲ 'ਚ ਮੈਂ ਲਈਆਂ ਆ ਪੰਜ ਛੇ ਛੇ ਪੋਥੀਆਂ ਲਈਆਂ ਆ। ਇਹ ਹੁਣ ਮੈਂ ਲੱਗੀ ਪਾਉਣ ਵਿੱਚ ਇਹਦੇ। ਤੇ ਇਹ ਮੈਂ ਲਏ ਆ ਜਵੈਣ ਦਾ ਡੇਢ ਚਮਚ ਹੋਣਾ ਹੈ ਤੇਲ ਦੇ ਹਿਸਾਬ ਨਾਲ। ਇਹ ਵੀ ਅਸੀਂ ਪਾ ਦਿੱਤੀ ਇਹਦੇ ਵਿੱਚ।
ਜੇ ਕਿਸੇ ਬੱਚੇ ਦੇ ਐਲਰਜੀ ਹੋਵੇ, ਬੜੇ ਦੇ ਹੋਵੇ, ਕਿਸੇ ਵੀ ਚੀਜ਼ ਤੋਂ ਐਲਰਜੀ ਹੋਵੇ, ਇਹਨੂੰ ਨਹਾਉਣ ਤੋਂ ਪਹਿਲਾਂ ਲਾ ਲਓ। ਛੋਟੇ ਬੱਚੇ ਤੇ ਤਾਂ ਅਸੀਂ ਹੁਣ ਸਿਆਲ ਆ, ਕਿਉਂਕਿ ਅਸੀਂ ਨਹਾ ਨਹੀਂ ਸਕਦੇ ਨਾ ਵਾਰ ਵਾਰ, ਤਾਂ ਕੋਈ ਗੱਲ ਨਹੀਂ, ਲਾ ਕੇ ਤੇਲ ਤੇ ਸਿਰ 'ਤੇ ਕੱਪੜੇ ਪਾ ਦਿਓ ਬਸ। ਜਿੱਦਣ ਨਹਾਉਣਾ ਉੱਦਣ ਨਹਾ ਦਿਓ, ਕੋਈ ਜ਼ਰੂਰੀ ਨਹੀਂ ਹੈਗਾ, ਕਿਉਂਕਿ ਇਹਦੀ ਕੋਈ ਭੈੜੀ ਸਮੈਲ ਨਹੀਂ ਹੈਗੀ, ਕੁਛ ਚਿਪਚਿਪਾਹਟ ਕੁਛ ਨਹੀਂ ਹੈਗਾ, ਬਸ ਠੀਕ ਹੀ ਹੈ, ਨੋਰਮਲ ਹੀ ਹੈ। ਅਤੇ ਇੱਕੋ ਵਾਰ ਲਾਏ 'ਤੇ ਤੁਹਾਨੂੰ ਰਿਜ਼ਲਟ ਮਿਲ ਜਾਣਾ ਕਿ ਕੀ ਹਿਸਾਬ ਕਿਤਾਬ ਆ ਸਾਡੇ ਬੱਚਿਆਂ ਦਾ। ਲਾਉਣ 'ਤੇ ਦੂਸਰੇ ਦਿਨ ਜਿਹੜੇ ਤੁਹਾਡੇ ਉਹ ਦਾਣੇ ਦਾਣੇ ਜਿਹੇ ਹੋ ਜਾਂਦੇ ਆ ਨਾ, ਜਦੇ ਉਹ ਥਾਂ ਹੀ ਮਰ ਜਾਣੇ ਆ। ਦੂਸਰੇ ਦਿਨ ਤੁਹਾਨੂੰ ਰਿਜ਼ਲਟ ਮਿਲ ਜਾਣਾ ਹੈ ਕਿ ਹਾਂ, ਫਰਕ ਪੈਣ ਲੱਗ ਪਿਆ। ਮੈਂ ਤਾਂ ਇਹੀ ਯੂਜ਼ ਕਰਦੀ ਹਾਂ, ਜਦ ਦੀ ਬੱਚਾ ਕਰਦੀ ਹਾਂ। ਜਦ ਦਾ ਇਹ ਫਾਰਮੂਲਾ ਮੈਨੂੰ ਮਿਲਿਆ, ਮੈਂ ਇਹੀ ਫਾਰਮੂਲਾ ਯੂਜ਼ ਕਰਦੀ ਹਾਂ। ਕਦੇ ਨਹੀਂ ਮੈਂ ਕੁਛ ਵੀ ਦਵਾਈ ਵਗੈਰਾ ਲਗਾਈ ਹੁਣ ਕੁੜੀ ਦੇ, ਕਦੇ ਕੁਛ ਨਹੀਂ। ਹੁਣ ਤਾਂ ਬਹੁਤ ਟਾਈਮ ਬਾਅਦ ਹੋਏ ਦਾਣੇ ਜਿਹੇ, ਇਸ ਕਰਕੇ ਮੈਂ ਬਣਾ ਰਹੀ ਹਾਂ ਅੱਜ। ਚਲੋ ਮੈਂ ਕਿਹਾ ਮੈਂ ਪਾਈ ਦਿੰਦੀ ਵੀਡੀਓ, ਕੋਈ ਬਣਾ ਲਊਗਾ ਜੇ ਕਿਸੇ ਤੇ ਐਲਰਜੀ ਹੋਊਗੀ ਜਾਂ ਵੈਸੇ ਖਾਜ ਹੁੰਦੀ ਆ, ਉਹ ਵੀ ਲਗਾ ਸਕਦਾ ਇਹਨੂੰ। ਅਸੀਂ ਇਹਨੂੰ ਉਸ ਤੱਕ ਕਾੜਨਾ ਹੈ ਜਦੋਂ ਤੱਕ ਨਾ ਇਹ ਐਨ ਇਹਦਾ ਰੰਗ, ਆਹ ਵਿੱਚ ਜਦੋਂ ਸਮਾਨ ਪਾਇਆ ਉਹ ਸਾਰਾ ਨਾ, ਮਤਲਬ ਕਿ ਜਵੈਣ ਦਾ ਰੰਗ ਵੀ ਐਨ ਬਿਲਕੁਲ ਕਾਲਾ ਹੋਣਾ ਚਾਹੀਦਾ ਅਤੇ ਜਿਹੜਾ ਲਸਣ ਪਾਇਆ ਨਾ ਅਸੀਂ, ਇਹਦਾ ਰੰਗ ਵੀ ਬਿਲਕੁਲ ਕਾਲਾ ਹੋਣਾ ਚਾਹੀਦਾ। ਅਜੇ ਤੱਕ ਇਹ ਕੁਛ ਨਹੀਂ ਹੋਇਆ ਇਹਨੂੰ। ਜਦੋਂ ਤੱਕ ਜਲਦਾ ਨਹੀਂ ਨਾ ਲਸਣ ਪੂਰਾ ਵਿੱਚ ਇਹਦੇ ਤੇਲ ਦੇ, ਉਸ ਵੇਲੇ ਤੱਕ ਨਹੀਂ। ਜਦੋਂ ਇਹ ਚੰਗੀ ਤਰ੍ਹਾਂ ਜਲ ਜਾਊਗਾ, ਫਿਰ ਦਵਾਈ ਰੈਡੀ ਹੋਣੀ ਹੈ। ਜਦੋਂ ਇਹ ਚੰਗੀ ਤਰ੍ਹਾਂ ਜਲ ਜਾਊਗਾ, ਫਿਰ ਇਹਨੂੰ ਠੰਡਾ ਹੋਣ ਲਈ ਰੱਖ ਕੇ ਉਸ ਤੋਂ ਬਾਅਦ ਇਹਨੂੰ ਪੁਣ ਕੇ ਸਟੋਰ ਕਰਕੇ ਰੱਖ ਦਿਓ। ਫਿਰ ਬਸ ਜਦੋਂ ਲੋੜ ਪਈ ਹੈ ਯੂਜ਼ ਕਰ ਲਓ। ਕਿਸੇ ਦੇ ਖਾਜ ਹੋਈ ਆ, ਕੁਛ ਹੋਇਆ ਵਾ, ਲਾਇਸੈਂਸ ਨਹੀਂ ਹੋਇਆ, ਉਹ 'ਤੇ ਲਗਾ ਦਿਓ। ਬਹੁਤ ਜ਼ਬਰਦਸਤ ਦਵਾਈ ਹੈ ਇਹ। ਵੈਸੇ ਸੁਣਨ ਵਾਲੇ ਕਈ ਸਮਝਦੇ ਕਿ ਮਜ਼ਾਕ ਆ, ਪਰ ਇਹ ਮਜ਼ਾਕ ਨਹੀਂ ਹੈਗਾ, ਬੜੀ ਪਾਵਰਫੁਲ ਦਵਾਈ ਹੈ, ਠੀਕ ਹੈ। ਮੈਂ ਵਰਤ ਕੇ ਖੁਦ ਯੂਜ਼ ਕੀਤੀ ਇਸ ਕਰਕੇ ਮੈਂ ਤਾਂ ਇਹੀ ਬਣਾਉਂਦੀ। ਮੈਂ ਬਣਾ ਕੇ ਰੱਖ ਲਈ, ਮੇਰਾ ਛੇ ਮਹੀਨੇ ਆਰਾਮ ਨਾਲ ਲੰਘਣੇ, ਛੇ ਤੋਂ ਵੀ ਵੱਧ।